ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ।
ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨਾ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ।
ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨਾ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ, ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ, ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ, ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ, ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ, ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ, ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ, ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ, ਗੁਰ ਕਿਰਪਾ ਤੇ ਹਿਰਦੇ ਵਸਾ। ਭਵ ਜਲ ਪਾਰ ਪਰਲਾ ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ, ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ, ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ, ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨਾ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ।
ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ।
ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨਾ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ।
ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨਾ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ।
ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ, ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ, ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ, ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ, ਮਨ ਬਿਨ ਹਰ ਨਾਵੇ ਜਾਏ ਨਾ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ, ਹਰ ਹਰ ਨਾਨਕ ਟੇਕ ਟਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ, ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ, ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ।